ਵਾਹਿਗੁਰੂ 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 ਵਾਹਿਗੁਰੂ।
ਅੱਜ ਬਾਬਾ ਜੀ ਦਾ ਸਨਮਾਨ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਬਹੁਤ ਵੱਡੀਆਂ ਮਿਹਰਾਂ ਕੀਤੀਆਂ। ਸ਼੍ਰੋਮਣੀ ਪੰਥ ਸੇਵਕ ਸ਼੍ਰੀਮਾਨ ਸਤਿਕਾਰਯੋਗ ਮੇਰੇ ਗੁਰਦੇਵ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਸੁਰ ਸਿੰਘ ਵਾਲੇ, ਉਹ ਮਹਾਂਪੁਰਖ ਜਿਹੜੇ ਹਮੇਸ਼ਾ ਹੀ ਪੰਥ ਦੀ ਤਾਬਿਆ ਚੱਲੇ, ਗੁਰੂ ਗ੍ਰੰਥ ਪੰਥ ਦੇ ਨਾਲ ਬਹੁਤ ਵੱਡਾ ਅਦਬ ਸਤਿਕਾਰ ਪਿਆਰ ਰੱਖਿਆ, ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਰਹੇ। ਬੜੇ ਵੱਡੇ ਵੱਡੇ ਵਿਖੜੇ ਸਮੇਂ ਵਿੱਚ ਵੀ ਮਹਾਂਪੁਰਖਾਂ ਨੇ ਪੰਥ ਨੂੰ ਆਗੂ ਮੰਨਿਆ, ਪੰਥ ਦਾ ਸਤਿਕਾਰ ਰੱਖਿਆ। ਇਸੇ ਕਰਕੇ ਅੱਜ ਸ਼੍ਰੋਮਣੀ ਪੰਥ ਸੇਵਕ ਇਹ ਕਿਸੇ ਕੋਲੇ ਲਕਬ ਨਹੀਂ, ਜੋ ਬਾਬਾ ਜੀ ਪਿਆਰੇ ਬਾਬਾ ਦਇਆ ਸਿੰਘ ਸਾਹਿਬ ਜੀ ਨੂੰ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਨੂਰੇ ਨਜ਼ਰ ਲਖਤੇ ਜਿਗਰ ਬਾਬਾ ਦਇਆ ਸਿੰਘ ਜੀ 11ਵੇਂ ਜਾਨਸ਼ੀਨ ਸਨ, ਬਾਬਾ ਅਵਤਾਰ ਸਿੰਘ ਜੀ 12ਵੀਂ ਜਗ੍ਹਾ ਨੇ। ਅਗਾਂਹ 13ਵੀਂ ਪੀੜ੍ਹੀ ਬਾਬਾ ਪ੍ਰੇਮ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ, ਉਹ ਵੀ ਪੂਰੇ ਤਿਆਰ ਬਰ ਤਿਆਰ ਨੇ। ਜਿੱਥੇ ਉਹਨਾਂ ਦੇ ਵੱਡੇ ਸਤਿਕਾਰ ਹੋਏ, ਉੱਥੇ ਇੱਕ ਹੋਰ ਬਹੁਤ ਵੱਡੀ ਹਸਤੀ ਆ ਜੀ, ਨਿਧਾਨ ਸਿੰਘ ਪੰਜ ਹੱਥਾ। ਸਤਿਕਾਰਯੋਗ ਬਾਬਾ ਜੀ ਬਾਬਾ ਨਿਧਾਨ ਸਿੰਘ ਯੋਧਾ, ਐਡਾ ਪੰਜ ਹੱਥ, ਜਿਵੇਂ ਪੰਜ ਪੰਜ ਪ੍ਰਾਣੀ ਲੜਦੇ ਨਾ, ਉਹ ਇਕੱਲਾ ਹੀ ਯੋਧਾ ਗੱਜਦਾ ਸੀ ਰਣ ਵਿੱਚ। ਪਰ ਬਾਬਾ ਜੀ ਦੇ ਨਾਲ ਨਿਧਾਨ ਸਿੰਘ ਜੀ ਪੰਜ ਹੱਥਾ ਬਹੁਤ ਚਿਰ ਪਹਿਲਾਂ ਲੱਗਣਾ ਚਾਹੀਦਾ ਸੀ ਉਹਨਾਂ ਦਾ ਸਰੂਪ। ਬਾਬਾ ਜੀ ਦੇ ਵੀ 10 ਸਾਲ ਹੋ ਗਏ। ਇਹ ਕਾਰਨ ਕਿਉਂ ਸੀ ਕਿ ਜੋ ਪੰਥ ਵਿੱਚ ਕਈ ਐਸੇ ਸਮੇਂ ਬਣੇ, ਵਿਖੜੇ ਸਮੇਂ ਬਣੇ, ਜਥੇਦਾਰਾਂ ਤੇ ਕਈ ਵਾਰੀ ਕਈ ਬਚਨ ਹੁੰਦੇ ਰਹੇ, ਪਰ ਹੁਣ ਜੋ ਜਥੇਦਾਰਾਂ ਨੇ ਇੱਕ ਗਰਜ ਦਿਖਾਈ ਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਸਤਿਕਾਰ ਵਧਿਆ, ਪੰਥ ਦੇ ਜਥੇਦਾਰ ਸਾਹਿਬਾਨਾਂ ਦਾ ਮਾਣ ਵੀ ਵਧਿਆ ਤੇ ਪੰਥ ਨੂੰ ਵੀ ਜਥੇਦਾਰ ਸਾਹਿਬਾਨਾਂ ਦੇ ਨਾਲ ਡਟ ਕੇ ਖੜਨਾ ਚਾਹੀਦਾ। ਔਰ ਉਹ ਲੀਡਰ ਜਿਹੜੇ ਕਹਿੰਦੇ ਸੀ ਜੋ ਮਰਜ਼ੀ ਅਕਾਲ ਤਖਤ ਸਾਹਿਬ ਤੋਂ ਕਰਾ ਲਾਂਗੇ, ਹੁਣ ਲੇਲੜੀਆਂ ਕੱਢਦੇ ਫਿਰਦੇ ਕਿ ਨਹੀਂ? ਇਹ ਜਿਹੜੇ ਕਹਿੰਦੇ ਲੇਟ ਹੋ ਗਿਆ, ਲੇਟ ਹੋ ਗਿਆ, ਲੇਟ ਕੋਈ ਨਹੀਂ ਹੋਇਆ, ਚੰਗਾ ਹੀ ਹੋਇਆ। ਇਹ 'ਚ ਪਤਾ ਲੱਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਵੱਡਾ ਸਤਿਕਾਰ ਕੀ ਆ, ਅਦਬ ਕੀ ਆ। ਜਿੱਡਾ ਮਰਜ਼ੀ ਕੋਈ ਬਣਿਆ ਫਿਰੇ, ਉਹ ਕੌਣ ਆ? ਕਈ ਐਵੇਂ ਬੜੇ ਨਿੱਕੇ ਮੋਟੇ ਕਈ ਸ਼੍ਰੀਮਾਨ ਸਤਿਕਾਰਯੋਗ ਬਾਬਾ ਜੀ ਪਿਆਰੇ
ਨੇ ਮਹਾਨ ਬਖਸ਼ਿਸ਼ਾਂ ਬਖਸ਼ੀਆਂ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਔਰ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਬੰਸਾਵਲੀ ਦੇ ਮਹਾਂਪੁਰਸ਼ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ 11ਵੇਂ ਮੁਖੀ ਸੱਚਖੰਡ ਵਾਸੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਮਹਾਂਪੁਰਖਾਂ ਵੱਲੋਂ ਜੋ ਪੰਥ ਪ੍ਰਤੀ ਕੀਤੀਆਂ ਸੇਵਾਵਾਂ ਨੂੰ, ਜੋ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਪੰਜ ਪਿਆਰੇ ਸਾਹਿਬਾਨ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ, ਇਹਨਾਂ ਨੇ ਇਹ ਮਹਾਂਪੁਰਖਾਂ ਦੇ ਉਹ ਮਹਾਨ ਕੀਤੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਉਹਨਾਂ ਦਾ ਜਿੱਥੇ ਤਸਵੀਰ ਲਾਉਣ ਵਾਸਤੇ ਸ੍ਰੀ ਸੋ ਕੇਂਦਰੀ ਸਿੱਖ ਅਜਾਇਬ ਘਰ ਵਿੱਚ, ਉਹਦੇ ਨਾਲ ਹੀ ਬਾਬਾ ਜੀ ਦੀਆਂ ਉਹ ਮਹਾਨ ਸੇਵਾਵਾਂ ਪ੍ਰਤੀ ਜੋ ਕਿ ਮਹਾਰਾਜ ਦੇ ਦਰ ਤੋਂ ਉਹ ਬਖਸ਼ਿਸ਼ ਪ੍ਰਾਪਤ ਹੋਈ ਹੈ, ਜੋ ਕਿ ਸ਼੍ਰੋਮਣੀ ਪੰਥ ਸੇਵਕ ਹੋਣ ਦਾ ਮਾਣ ਸਤਿਗੁਰੂ ਜੀ ਦੇ ਦਰ ਤੋਂ ਬਖਸ਼ਿਸ਼ ਹੋਇਆ ਹੈ, ਜੋ ਕਿ ਉਹ ਠੀਕ ਇਸੇ ਤਰ੍ਹਾਂ ਹੀ ਉਹਨਾਂ ਦਾ ਜੀਵਨ ਹੀ ਉਹ ਸਾਰਾ ਜੀਵਨ ਪੰਥ ਪ੍ਰਤੀ ਸੇਵਾਵਾਂ ਵਿੱਚ ਹੀ ਔਰ ਪੰਥ ਦੀ ਚੜ੍ਹਦੀ ਕਲਾ ਵਿੱਚ ਹੀ ਰਿਹਾ। ਔਰ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਬਾਬਾ ਜੀ ਦਾ ਉਹ ਜੋ ਮਹਾਰਾਜ ਦੇ ਦਰ ਤੋਂ ਬਖਸ਼ਿਸ਼ ਹੋਈ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਔਰ ਜਥੇਦਾਰ ਸਾਹਿਬ ਜੀ ਦਾ, ਸਿੰਘ ਸਾਹਿਬਾਨਾਂ ਦਾ ਔਰ ਸਾਰੇ ਖਾਲਸੇ ਪੰਥ ਦਾ ਔਰ ਇਸ ਸਮੇਂ ਤੇ ਪਹੁੰਚੀਆਂ ਹੋਈਆਂ ਸੰਗਤਾਂ, ਸਾਰੇ ਮਹਾਂਪੁਰਖ ਰੱਬ ਦੇ ਪਿਆਰੇ, ਕਿਉਂਕਿ ਰੱਬ ਦੇ ਪਿਆਰੇ ਮਹਾਂਪੁਰਖਾਂ ਦੇ ਉਹਨਾਂ ਦਾ ਜਿੱਥੇ ਗੁਰੂ ਦਰ ਤੋਂ ਇਹ ਸਨਮਾਨ ਬਖਸ਼ਿਸ਼ ਹੋਇਆ, ਉੱਥੇ ਸਾਰੀਆਂ ਸੰਪਰਦਾਵਾਂ ਨੇ ਆਣ ਕੇ ਵੀ ਇਹ ਮਾਣ ਬਖਸ਼ਿਆ। ਔਰ ਬਹੁਤ ਬਹੁਤ ਧੰਨਵਾਦ ਹੈ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ। ਔਰ ਮਹਾਂਪੁਰਖਾਂ ਦਾ ਜੀਵਨ ਸਾਨੂੰ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਵਿੱਚ ਸੇਵਾ ਕਰਨ ਲਈ ਪ੍ਰੇਰਦਾ ਰਹੇਗਾ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਧੰਨਵਾਦ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ।